ਪਤਾ ਨਹੀਂ ਭਾਈ, ਸ਼ਾਰਟ ਸਰਕਟ ਕਰਕੇ ਹੋ ਸੀ, ਪਤਾ ਨਹੀਂ, ਸਾਨੂੰ ਸਾਨੂੰ ਨਹੀਂ ਲੱਗਾ ਪਤਾ। ਚਲੋ ਆ ਗਏ ਟਾਈਮ ਸਿਰ, ਬਚਾਅ ਹੋ ਗਿਆ ਟਾਈਮ ਤੇ।
ਕਾਹਦੀ ਦੁਕਾਨ ਕਾਹਦੀ?
ਇਲੈਕਟ੍ਰੋਨਿਕਸ।
ਕਿੰਨਾ ਕੁ ਨੁਕਸਾਨ ਹੋਇਆ?
ਪਤਾ ਨਹੀਂ, ਇਹਦੇ ਚੈੱਕ ਕਰਾਂ ਕੀ ਨੁਕਸਾਨ ਹੈ ਕੀ ਨਹੀਂ। ਤਕਰੀਬਨ ਵੀਹ ਪੱਚੀ ਲੱਖ ਦਾ ਸਮਾਨ ਹੈ ਸੀ ਅੰਦਰ।
ਤੁਹਾਨੂੰ ਕਦੋਂ ਪਤਾ ਲੱਗਾ?
ਤਾਂ ਤਾਂ ਅੱਠ ਵਜੇ ਪਤਾ ਲੱਗਿਆ ਜਦੋਂ ਅੱਗ ਲੱਗੀ, ਨਾਲ ਹੀ ਪਤਾ ਲੱਗਿਆ ਅੱਗ ਜ਼ਿਆਦਾ ਸੀ। ਚਲੋ ਅੱਗੇ ਬਚਾ ਰਿਹਾ ਵਾ ਕਾਫੀ।
ਕੋਈ ਜਾਨੀ ਮਾਲ ਦਾ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ।
ਭਾਜੀ, ਕੀ ਨਾਮ ਤੁਹਾਡਾ?
ਓਂਕਾਰ ਸਿੰਘ, ਫਾਇਰ ਅਫਸਰ ਬਟਾਲਾ ਜੀ।
ਜਿਹੜੀ ਆ ਅਗਲੀ ਘਟਨਾ ਇਹ ਕਿੱਥੇ ਕੀ ਕੀ ਕਾਰਨ?
ਇਹ ਸਾਨੂੰ ਅੰਮ੍ਰਿਤਸਰ ਫਾਇਰ ਬ੍ਰਿਗੇਡ ਨੇ ਕਾਲ ਦਿੱਤੀ ਹੈ ਜੀ ਕਿ ਅਲੀਵਾਲ ਰੋਡ ਤੇ ਗਿੱਲ ਪੈਲਸ ਦੇ ਲਾਗੇ ਕੋਈ ਇਲੈਕਟ੍ਰੋਨਿਕ ਦਾ ਗੋਦਾਮ ਆ, ਉਹਦੇ ਵਿੱਚ ਅੱਗ ਲੱਗੀ ਹੈ। ਤੇ ਤਕਰੀਬਨ ਇਹ ਸਾਨੂੰ ਅੱਠ ਵੱਜ ਕੇ ਸੱਤ ਮਿੰਟ ਤੇ ਸੂਚਨਾ ਮਿਲੀ ਆ। ਮੌਕੇ ਤੇ ਅਸੀਂ ਦੋ ਗੱਡੀਆਂ ਲੈ ਕੇ ਆਏ ਆ ਤੇ ਅੱਗ ਬੁਝਾਉਣੀ ਸਟਾਰਟ ਕੀਤੀ ਆ ਤੇ ਸਮਝ ਲਓ ਚਾਰ ਗੱਡੀਆਂ ਲੱਗੀਆਂ ਜੀ ਤੇ ਅੱਗ ਇਸ ਵੇਲੇ ਪੂਰੀ ਕੰਟਰੋਲ 'ਚ ਆ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਨੁਕਸਾਨ ਦਾ ਤਾਂ ਇੱਦਾਂ ਕੁਝ ਨਹੀਂ ਦੱਸਿਆ ਜਾ ਸਕਦਾ, ਕਿਉਂ ਇਲੈਕਟ੍ਰੋਨਿਕ ਦਾ ਸ- ਸਮਾਨ ਆ, ਇਹਦੀ ਕੀ ਕੋਸਟ ਹੈ ਇਹ ਮਾਲਕਾਂ ਨੂੰ ਪਤਾ ਹੋ ਸਕਦੀ ਹੈ।
ਕੀ ਏਸੀ ਵਗੈਰਾ ਕੋਈ?
ਏਸੀ ਵੀ ਆ, ਫਰਿੱਜ ਵੀ ਆ, ਹੋਰ ਵੀ ਬਿਜਲੀ ਦਾ ਕਈ ਸਮਾ- ਤਰ੍ਹਾਂ ਦਾ ਸਮਾਨ।
ਕਿਹਦੀ ਦੁਕਾਨ ਹੈ?
ਹਾਂਜੀ।
ਦੁਕਾਨ ਦਾ ਪਤਾ ਕਿਹਦੀ ਹੈਗੀ, ਪਤਾ ਕਿਤਾਬ ਨੂੰ?
ਨਹੀਂ, ਇਹ ਸਾ- ਹਾਲੇ ਤੱਕ ਅਸੀਂ ਇਹ ਪੁੱਛ ਹੀ ਨਹੀਂ ਸਕੇ ਜੀ, ਅਸੀਂ ਤਾਂ ਸਿਰਫ ਅੱਗ ਬੁਝਾਉਣ 'ਚ ਲੱਗੇ ਹਾਂ।
Thank you.
Aliwal road ਤੇ ਜੀ ਅਜੇ ਇਲੈਕਟ੍ਰੋ ਵਰਲਡ ਦਾ ਗੋਦਾਮ ਆ, ਉਹਨੇ ਸਾਨੂੰ ਪਤਾ ਲੱਗਾ ਹੈ ਵੀ ਅੱਗ ਲੱਗੀ ਹੈ। ਅਸੀਂ ਇੱਥੇ ਦੇ ਮੌਕੇ ਤੇ ਪਹੁੰਚੇ ਆ, ਫਾਇਰ ਬ੍ਰਿਗੇਡ ਨੂੰ ਬੁਲਾਇਆ ਵਾ। ਨੁਕਸਾਨ ਦਾ ਅੰਦਾਜ਼ਾ ਤੇ ਲਗਾਇਆ ਜਾ ਰਿਹਾ ਤੇ ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ।
ਸਰ, ਕਿਸ ਚੀਜ਼ ਦੀ ਦੁਕਾਨ ਸੀ ਦੁਕਾਨ ਸੀ?
ਇਲੈਕਟ੍ਰੋ ਵਰਲਡ ਆ ਜੀ, ਇਹ ਏਸੀ ਨੇ ਤੇ ਫਰਿੱਜਾਂ ਵਾ, ਏਸੀ ਆ, ਬਾਕੀ ਉਹ ਅਹ, ਹੋਰ ਵੀ ਸਮਾਨ ਹੈਗਾ ਇਹਨਾਂ ਦਾ ਇਲੈਕਟ੍ਰੋਨਿਕ ਦਾ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈ?
ਸੱਤ ਸਾਢੇ ਸੱਤ ਦੇ ਕਰੀਬ ਦੀ ਗੱਲ ਹੈ।
ਸਰ, ਕਿਸ ਚੀਜ਼ ਦੀ ਹੈ?
ਅਲੀਵਾਲ ਰੋਡ ਹੈ ਜੀ।